ਵਿਧਾਨ ਸਭਾ ਹਲਕਾ ਅਜਨਾਲਾ ਦੇ ਸਰਹੱਦੀ ਪਿੰਡ ਗ੍ਰੰਥਗੜ੍ਹ ਦੇ 27 ਸਾਲਾ ਨੌਜਵਾਨ ਗੁਰਪ੍ਰੀਤ ਸਿੰਘ, ਜੋ ਕਿ ਇੰਗਲੈਂਡ ਦੇ ਇੱਕ ਫਰਜ਼ੀ ਏਜੰਟ ਦੇ ਚੱਕਰ ਵਿੱਚ ਫਸ ਕੇ Iran ਪਹੁੰਚ ਗਿਆ ਤੇ ਉੱਥੇ ਅਗਵਾਕਾਰਾਂ ਨੇ ਉਸ ਨੂੰ ਬੰਦੀ ਬਣਾ ਕੇ ਪਰਿਵਾਰ ਤੋਂ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਹੈ, ਦੇ ਸੰਬੰਧ ਵਿੱਚ ਪੰਜਾਬ ਦੇ ਸਾਬਕਾ NRI ਮਾਮਲਿਆਂ ਬਾਰੇ ਮੰਤਰੀ ਅਤੇ ਹਲਕਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਗੁਰਪ੍ਰੀਤ ਸਿੰਘ ਦੇ ਪਰਿਵਾਰ ਨੂੰ ਮਿਲਣ ਤੇ ਹੌਸਲਾ ਦੇਣ ਲਈ ਪਹੁੰਚੇ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੇ ਭਰੋਸਾ ਦਿੱਤਾ ਕਿ ਪਰਿਵਾਰ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ ਤੇ ਗੁਰਪ੍ਰੀਤ ਸਿੰਘ ਦੀ ਸੁਰੱਖਿਅਤ ਵਾਪਸੀ ਕਰਵਾਈ ਜਾਵੇਗੀ।
ਪਿੰਡ ਗ੍ਰੰਥਗੜ੍ਹ ਪਹੁੰਚੇ ਹੋ, ਇੱਕ ਨੌਜਵਾਨ ਅਗਵਾ।
ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਿੰਡ ਗ੍ਰੰਥਗੜ੍ਹ ਦੇ ਵਿੱਚ ਹੈ। ਸਾਡਾ ਇੱਕ ਨੌਜਵਾਨ 27 ਸਾਲ ਦਾ ਗੁਰਪ੍ਰੀਤ ਸਿੰਘ, ਇਹ ਸਰਦਾਰ ਸਾਹਿਬ ਖੜੇ ਆ, ਇਹਨਾਂ ਦਾ ਬੇਟਾ ਸੀ ਸਰਦਾਰ ਬਲਕਾਰ ਸਿੰਘ ਹੋਣਾਂ ਦਾ। ਉਹ ਪਿਛਲੇ ਦਿਨਾਂ 'ਚ ਇੱਥੋਂ Iran ਗਿਆ, ਉਹਨੇ ਅੱਗੇ ਯੂਕੇ ਜਾਣਾ ਸੀਗਾ। ਉਹਦੀ ਫੋਨ ਦੇ ਉੱਤੇ ਕੋਈ ਟਰੈਵਲ ਏਜੰਟਾਂ ਨਾਲ ਗੱਲਬਾਤ ਹੁੰਦੀ ਰਹੀ। ਉਹਨੂੰ ਉਹਨਾਂ ਨੇ ਕਹਿ ਦਿੱਤਾ ਕਿ ਤੂੰ ਯੂਕੇ ਆ ਜਾ, ਜਦੋਂ ਪਹੁੰਚ ਜਾਏਗਾ ਤੇਰੇ ਕੋਲ ਫੇਰ ਪੈਸੇ ਜਿਹੜੇ ਅਸੀਂ ਲਾਂਗੇ। ਉਹ Iran ਜਾ ਕੇ ਉਹਨੂੰ ਇੱਕ ਹੋਟਲ ਦੇ ਵਿੱਚ ਐਡਰੈਸ ਦਿੱਤਾ ਸੀ ਉਹਨਾਂ ਨੇ, ਉਹ ਹੋਟਲ ਚਲ ਗਿਆ। ਉਹਨੂੰ ਉਸ ਦਿਨ ਹੀ ਮਤਲਬ ਜਿਹੜਾ ਇਹ ਮਾਫੀਆ ਕੋਈ ਉੱਥੇ ਜਿਹੜੇ ਟਰੈਵਲ ਏਜੰਟਾਂ ਦਾ ਮਾਫੀਆ, ਉਹਨਾਂ ਨੇ ਉਹਨੂੰ ਅਗਵਾ ਕਰ ਲਿਆ ਔਰ ਉਸ ਤੇ ਤਸ਼ੱਦਦ ਕਰ ਰਹੇ ਔਰ ਇਹਨਾਂ ਨੂੰ ਮਾਪਿਆਂ ਨੂੰ ਵੀਡੀਓ ਭੇਜ ਰਹੇ ਆ ਕਿ ਤੁਸੀਂ 50 ਲੱਖ ਰੁਪਈਆ ਜਿਹੜਾ ਉਹ ਸਾਡੇ ਬੰਦੇ ਨੂੰ ਦਿਓ ਜਲੰਧਰ ਔਰ ਅਸੀਂ ਫੇਰ ਤੁਹਾਡੇ ਮੁੰਡੇ ਨੂੰ ਜਿਹੜਾ ਛੱਡਾਂਗੇ। ਇਹ ਮੇਰੇ ਕੋਲ 2 ਦਿਨ ਪਹਿਲਾਂ ਗਏ ਸੀਗੇ। ਹਾਲੇ ਮੇਰੇ ਕੋਲ ਮਹਿਕਮਾ ਨਹੀਂ ਗਾ, ਪਰ ਮੈਂ ਮੰਤਰੀ ਸਾਹਿਬ ਨਾਲ ਗੱਲ ਕਰਕੇ, NRI minister ਨਾਲ ਗੱਲ ਕਰਕੇ ਉੱਥੋਂ ਦੀ ਐਮਬੈਸੀ ਦੇ ਨਾਲ ਸੰਪਰਕ ਜਿਹੜਾ ਸਾਧਿਆ, ਈਮੇਲ ਕੀਤੀ ਹੈ, ਮੈਂ ਕਾਪੀ ਇਹਨਾਂ ਨੂੰ ਦੇ ਦਿੱਤੀ ਹੈ। ਮੇਰਾ ਖਿਆਲ ਹੈ ਅੱਜ ਜਾਂ ਕੱਲ੍ਹ ਤੱਕ ਇਹਨਾਂ ਨੂੰ ਕਾਲ ਜਿਹੜੀ ਹੈ ਐਮਬੈਸੀ ਤੋਂ ਆ ਜਾਊਗੀ ਤੇ ਮੈਂ ਜ਼ਾਤੀ ਤੌਰ ਤੇ ਉਹਨੂੰ ਫਾਲੋ ਅਪ ਕਰ ਰਿਹਾ। ਮੈਂ ਮਿਨਿਸਟਰ ਸਾਹਿਬ ਨੂੰ ਦੱਸਿਆ ਔਰ ਮੇਰੀ ਕੋਸ਼ਿਸ਼ ਹੈ ਕਿ ਅੱਗੇ ਵੀ ਮੈਂ ਇੱਥੋਂ ਹੀ Iran ਦੇ ਵਿੱਚੋਂ ਤਿੰਨ ਮੁੰਡੇ ਛੁਡਾਏ ਸੀ, ਬਹੁਤ ਮੁਸ਼ਕਲ ਛੁਡਾਏ ਸੀਗੇ, ਤੇ ਆਪਾਂ ਇਹਨੂੰ ਗੁਰਪ੍ਰੀਤ ਨੂੰ ਵੀ ਮਤਲਬ ਜਿਹੜਾ ਸਹੀ ਸਲਾਮਤ ਵਾਪਸ ਜਿਹੜਾ ਲਿਆਉਣ ਚ ਕਾਮਯਾਬ ਹੋ ਜਾਵਾਂਗੇ। ਪਰ ਮੇਰੀ ਪੰਜਾਬੀਆਂ ਨੂੰ ਅਪੀਲ ਹੈ ਕਿ ਯਾਰ ਐਦਾਂ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜਿਆ ਕਰੋ। ਕਿਸੇ ਮਾਨਤਾ ਪ੍ਰਾਪਤ ਜਿਹੜੀ ਇਮੀਗ੍ਰੇਸ਼ਨ ਏਜੰਸੀ ਆ ਜਾਂ ਟਰੈਵਲ ਏਜੰਸੀ ਆ, ਉਹਦੇ ਰਾਹੀਂ ਜਾਂ ਉੱਥੋਂ ਦੀ ਕਿਸੇ ਕੰਪਨੀ ਦੇ ਰਾਹੀਂ ਤੁਹਾਡਾ ਸਿੱਧਾ ਕੋਈ ਹੁੰਦਾ। ਅੱਜ ਕੱਲ੍ਹ ਤਾਂ ਆਨਲਾਈਨ ਸਿਸਟਮ ਆ। ਇਹਨਾਂ ਟਰੈਵਲ ਏਜੰਟਾਂ ਕੋਲ ਸਾਨੂੰ ਬਚ ਕੇ ਰਹਿਣਾ ਚਾਹੀਦਾ। ਇਹ ਜਿਹੜਾ ਟਰੈਵਲ ਏਜੰਟਾਂ ਵਾਲਾ ਮਾਫੀਆ, ਇਹਨਾਂ ਦਾ ਬੜਾ ਨੈਟਵਰਕ ਹੈ ਪੂਰਾ ਵਰਲਡ ਵਾਈਡ।
ਅੰਤਰਰਾਸ਼ਟਰੀ ਪੱਧਰ ਤੇ ਨਿਊਯਾਰਕ ਤੋਂ ਲੈ ਕੇ ਤੇ ਗ੍ਰੰਥਗੜ੍ਹ ਤੱਕ ਇਹਨਾਂ ਦਾ ਮਾਫੀਆ ਹੈ ਬਹੁਤ ਵੱਡਾ।
ਪਹਿਲਾਂ
ਲੋਕਾਂ ਦੇ ਬੱਚਿਆਂ ਨੂੰ ਪਿਆਰ ਨਾਲ ਫਸਲਾ ਲੈਂਦੇ, ਭੋਲੇ ਭਾਲੇ ਲੋਕ ਨੇ ਵਿਚਾਰੇ, ਉਹਨਾਂ ਨੂੰ ਪਿਆਰ ਨਾਲ ਆਪਣੀਆਂ ਗੱਲਾਂ 'ਚ ਲੈ ਲੈਂਦੇ ਆ ਕਿ ਜੀ ਕੋਈ
ਭੋਲੇ ਭਾਲੇ ਲੋਕਾਂ ਦੀ
ਉਹ ਪਰਿਵਾਰ ਨੇ ਕਿਹਾ ਪਹਿਲਾਂ ਭਰੋਸਾ ਬਣਾਇਆ ਉਹਨੇ, 6 ਮਹੀਨੇ ਭਰੋਸਾ ਬਣਾਉਂਦਾ ਰਿਹਾ ਪਹਿਲਾਂ।
ਗੱਲ ਨਹੀਂ। ਹਾਂ, 6 ਮਹੀਨੇ ਇਹਨਾਂ ਨੇ ਦੱਸਿਆ ਕਿ ਲਗਾਤਾਰ ਉਹ ਫੋਨ ਕਰਦਾ ਰਿਹਾ, ਭਰੋਸਾ ਬਣਾਇਆ, ਸਭ ਕੁਝ ਕੀਤਾ ਤੇ ਫਿਰ ਇਹਨੂੰ ਸੱਦ ਕੇ ਤੇ ਉੱਥੋਂ ਜਿਹੜਾ ਅਗਵਾ ਕਰਾਤਾ। ਪਰ ਕੋਈ ਗੱਲ ਨਹੀਂ, ਜਿਹੜੇ ਬੰਦੇ ਉਹਨਾਂ ਦੇ ਇੱਥੇ ਕੋਈ ਹੋਣਗੇ ਉਹਨਾਂ ਨੂੰ ਵੀ ਆਪਾਂ ਲੱਭਦੇ ਹਾਂ। ਪਹਿਲਾ ਫੋਕਸ ਇਹ ਹੈ ਕਿ ਉਹ ਸਹੀ ਸਲਾਮਤ ਸਾਡੇ ਘਰ ਵਾਪਸ ਆ ਜਾਏ ਔਰ ਸਾਡੀ ਕੋਸ਼ਿਸ਼ ਹੋਊਗੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਕੋਸ਼ਿਸ਼ ਹੋਊਗੀ ਕਿ ਅਸੀਂ ਉਹਨੂੰ ਵਾਪਸ ਲੈ ਆਈਏ। ਸਾਡੇ ਮੰਤਰੀ ਸਾਹਿਬ ਸੰਜੀਵ ਅਰੋੜਾ ਜੀ, ਉਹਨਾਂ ਦੇ ਥਰੂ ਮੈਂ ਈਮੇਲਾਂ ਜਿਹੜੀਆਂ ਕਰਾਈਆਂ, ਉਹਨਾਂ ਨੂੰ ਦੱਸਿਆ ਕਿ ਆਪਣਾ ਬੱਚਾ ਜੀ ਇਹਦਾ ਆਪਾਂ ਕਰਨਾ। ਸੋ ਮੇਰਾ ਖਿਆਲ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ।
ਕੁਝ ਪਤਾ ਲੱਗਾ ਕਿ ਸੰਪਰਕ ਹੋਇਆ ਐਮਬੈਸੀ ਦੇ ਜੇ ਲੱਗੇ?
ਨਹੀਂ, ਅਜੇ ਸਾਨੂੰ ਉਹਨਾਂ ਨੇ ਦੱਸਿਆ ਨਹੀਂ। ਉਹ ਪਹਿਲਾਂ ਇਹਨਾਂ ਨੂੰ ਦੱਸਣਗੇ ਜੋ ਸੰਪਰਕ ਹੋ ਗਿਆ। ਉਹਨਾਂ ਦਾ ਇੱਕ ਢੰਗ ਹੈ ਵੱਖਰਾ ਕੰਮ ਕਰਨ ਦਾ। ਸਾਨੂੰ ਈਮੇਲ ਕਰਨਗੇ, ਇਹਨਾਂ ਨੂੰ ਫੋਨ ਕਰਨਗੇ ਐਮਬੈਸੀ ਵਾਲੇ, ਇਹਨਾਂ ਕੋਲ ਪਹਿਲਾਂ ਪੁੱਛਣਗੇ ਉਹ ਸਾਰਾ, ਤੇ ਜੇ ਉਹਨਾਂ ਕੋਲ ਸਹੀ, ਕਈ ਵਾਰ 2-3 ਦਿਨ ਲੱਗ ਜਾਂਦੇ ਆ, ਟਾਈਮਿੰਗ ਦਾ ਫਰਕ ਆ। ਕਈ ਵਾਰ ਜਿਹੜਾ ਸੰਬੰਧਿਤ ਅਫਸਰ ਆ ਉਹ ਦਫ਼ਤਰ 'ਚ ਨਹੀਂ ਬਹਿੰਦਾ, ਛੁੱਟੀ ਹੁੰਦੀ ਆ, ਤੇ ਜਦੋਂ ਆ ਗਿਆ, ਲੱਗ ਗਿਆ ਉਹਨਾਂ ਦੇ, ਤਾਂ ਉਸੇ ਲਈ ਉਹ ਕਾਲ ਕਰੂਗਾ। ਮੇਰਾ ਖਿਆਲ ਹੈ ਕਿ ਜਲਦੀ ਆਪਾਂ ਉਹਦੀ ਘਰ ਵਾਪਸੀ ਕਰਾ ਦਾਂਗੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਹੁਣੇ ਹੀ ਅਸੀਂ ਅਗਲੇ 5-7 ਮਿੰਟ 'ਚ ਗਮਚੁੱਕ ਗੁਰਦੁਆਰੇ ਮੱਥਾ ਟੇਕਣ ਜਾਣਾ, ਉੱਥੇ ਵੀ ਮਹਾਰਾਜ ਦੇ ਅਰਦਾਸ ਕਰਾਂਗੇ ਕਿ ਪਰਮਾਤਮਾ ਗੁਰਪ੍ਰੀਤ ਨੂੰ ਸਹੀ ਸਲਾਮਤ ਜਿਹੜਾ ਵਾਪਸੀ ਕਰ ਦੇ। ਉਹਦੀ ਗਲਤੀ ਹੋ ਗਈ, ਅੱਗੇ ਤੋਂ ਇੱਦਾਂ ਦੀ ਗਲਤੀ ਤੋਂ ਜਿਹੜਾ ਇਹ ਸਾਵਧਾਨ ਰਹਿਣਗੇ। ਸੋ ਮੇਰੀ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਦ ਇੱਦਾਂ ਐਵੇਂ ਨਾ ਆਪਣੇ ਬੱਚਿਆਂ ਨੂੰ ਭੇਜਿਆ ਕਰੋ, ਬਹੁਤ ਔਖਾ, ਪਤਾ ਨਹੀਂ ਕਿੰਨੇ ਕੁ ਬੱਚੇ ਅਸੀਂ ਬਾਹਰੋਂ ਲਿਆ ਲਿਆ ਲੋਕਾਂ ਨੂੰ ਦਿੱਤੇ ਆ। ਔਖਾ ਆ ਬਹੁਤ, ਪਰ ਕੋਈ ਗੱਲ ਨਹੀਂ, ਆਪਾਂ ਭੋਲੇ ਹਾਂ ਪੰਜਾਬੀ, ਥੋੜ੍ਹੇ ਸਿੱਧੇ ਹਾਂ, ਸਾਨੂੰ ਇਹ ਲੋਕ ਫਸਾ ਜਾਂਦੇ ਆ, ਪਰ ਕੋਈ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਕਿ ਗੁਰਪ੍ਰੀਤ ਵਾਪਸ ਆਏ।
ਤੁਹਾਡੇ ਵੀਰ ਬਾਰੇ ਆਇਆ ਮੰਤਰੀ ਸਾਹਿਬ।
ਭਾਜੀ, ਇਹ ਮੇਰੇ ਮਾਮਾ ਜੀ ਦਾ ਬੇਟਾ ਗੁਰਪ੍ਰੀਤ ਸਿੰਘ। ਇਹ ਲਾਸਟ ਤਕਰੀਬਨ 7-8 ਮਹੀਨੇ ਤੋਂ ਇਹਨੂੰ ਕਾਲਸ ਆ ਰਹੀ ਸੀ ਬਾਹਰ ਯੂਕੇ ਨੰਬਰ ਤੋਂ, ਜਿਹੜਾ ਇਹਨੂੰ ਕਹਿੰਦਾ ਸੀ ਵੀ ਮੈਂ ਤੈਨੂੰ ਬਾਹਰ ਯੂਕੇ ਲੈ ਚੱਲਾਂਗਾ। ਤੇ ਫਿਰ ਉਹਨੇ ਕੀ ਇਹਨੂੰ ਬਹਿਰਾ ਫਸਲਾ ਕੇ ਚੰਗੀ ਤਰ੍ਹਾਂ ਸਾਰਾ ਕਰਕੇ ਇਹਨੂੰ ਪਲਾਨ, ਇਹਨੂੰ ਕਹਿੰਦਾ ਵੀ ਤੂੰ ਵਾਇਆ ਜੈਪੁਰ ਦੀ ਫਲਾਈਟ ਲੈ ਕੇ Iran ਆ ਜਾ, ਉੱਥੇ ਤੇਰਾ 2 ਦਿਨ ਦਾ ਸਟੇ ਕਰਕੇ ਤੈਨੂੰ ਅੱਗੇ ਯੂਕੇ ਲੈ ਜਾਵਾਂਗਾ। ਉਹਨੇ ਸਾਰਾ ਇਹਨੂੰ ਪਹਿਲਾਂ ਪੁੱਛ ਲਿਆ ਵੀ ਕਿੰਨੀ ਕਿਹਦੇ ਕੋਲ ਪੇਮੈਂਟ ਹੈਗੀ ਆ, ਕੀ ਨਹੀਂ ਹੋ ਗਿਆ, ਸਾਰਾ ਉਹਨਾਂ ਪਲਾਨ ਕਰ ਚੁੱਕੇ ਸੀਗੇ। ਫਿਰ ਇੱਥੋਂ ਜੀ 12 ਤਰੀਕ ਨੂੰ ਘਰੋਂ ਗਿਆ, 13 ਨੂੰ ਜੈਪੁਰ ਪਹੁੰਚਿਆ ਤੇ ਅੱਗੋਂ 14 ਨੂੰ ਅਰਲੀ ਮਾਰਨਿੰਗ ਫਲਾਈਟ ਲੈ ਕੇ ਤੇ ਸ਼ਾਮ ਤੱਕ ਉੱਥੇ ਪਹੁੰਚ ਗਿਆ। ਫਿਰ ਉੱਥੋਂ ਸ਼ਾਮੀ ਜਿੱਦਾਂ ਪਹੁੰਚ ਜਾਂਦਾ ਤਾਂ ਰਾਤੀ 9 ਵਜੇ ਕਾਲ ਆਉਂਦੀ ਉਹਨਾਂ ਨੂੰ, ਉਹ ਅਦਰ ਕਿਸੇ ਹੋਰ ਨੰਬਰ ਤੋਂ ਆਉਂਦੀ ਕਾਲ, ਤੇ ਉਹ ਫਿਰ ਇਹਨੂੰ ਕਹਿੰਦੇ ਵੀ ਤੁਹਾਡਾ ਬੇਟਾ ਸਾਡੇ ਕੋਲ ਆ, ਜੇ ਤੁਹਾਨੂੰ ਬੇਟਾ ਚਾਹੀਦਾ ਤਾਂ ਆਪਣੇ 50 ਲੱਖ ਰੁਪਈਆ ਸਾਨੂੰ ਪਾ ਦਿਓ। ਤੇ ਸਾਡੀ ਸਰਕਾਰ ਅੱਗੇ ਸਿਰਫ ਇਹੋ ਹੀ ਬੇਨਤੀ ਆ ਵੀ ਸੈਂਟਰ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ, ਵੀ ਸਾਡਾ ਬੱਚਾ ਜਿਹੜਾ ਘਰ ਸਹੀ ਸਲਾਮਤ ਵਾਪਸ ਲਿਆਂਦਾ ਜਾਵੇ।
ਧਾਲੀਵਾਲ ਸਾਹਿਬ ਆਏ, ਧਾਲੀਵਾਲ ਸਾਹਿਬ ਆਏ ਅੱਜ।
ਲਾਸਟ ਤੁਹਾਡੀ ਗੱਲ ਹੋਈ ਕਦੀ ਕੋਈ?
ਹਾਂਜੀ, ਅਸੀਂ ਧਾਰੀਵਾਲ ਸਾਹਿਬ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਇਹ ਵੀ ਪਹੁੰਚ ਕਰਨ, ਆਪ ਮਿਨਿਸਟਰ ਨੇ ਇਹ ਸਾਰਾ ਇਹੋ ਕੁਝ ਕਰ ਸਕਦੇ। ਲਾਸਟ ਵੀ ਇਹਨਾਂ ਨੇ ਅੱਗੇ ਤਿੰਨ ਪੰਜਾਬੀ ਮੁੰਡੇ ਜਿਹੜੇ ਵਾਪਸ ਲਿਆਂਦੇ ਆ। ਸਾਡੀ ਇਹਨਾਂ ਅਗਾੜੀ ਹੱਥ ਜੋੜ ਕੇ ਇਹੋ ਬੇਨਤੀ ਆ ਕਿ ਸਾਡੇ ਮੁੰਡੇ ਨੂੰ ਵੀ ਘਰ ਵਾਪਸ ਲਿਆਂਦਾ ਜਾਵੇ। ਹਾਂਜੀ,
ਲਾਸਟ ਤੁਹਾਡੀ ਗੱਲਬਾਤ ਹੋਈ ਕੋਈ ਉੱਥੇ ਮੁੰਡੇ ਨਾਲ?
ਆਖਰੀ ਵਾਰੀ ਕਦੋਂ ਗੱਲ ਹੋਈ ਆ? ਵੀਡੀਓ ਕੀ ਪਾ
ਲਾਸਟ ਜੀ ਉਹ ਜਦੋਂ ਵੀ ਕਾਲ ਕਰਦਾ ਨਾ, ਜਦੋਂ ਮੰਨ ਲਓ ਅਸੀਂ ਘੜੀ ਕੁ ਰਾਤ ਨੂੰ ਸੌਂਦੇ ਵੀ ਆ ਤੇ ਉਦੋਂ ਵੀ ਸੌਣ ਲੱਗਦੇ, ਉਦੋਂ ਫੋਨ ਬੰਦ ਕਰ ਲਈਦਾ ਵੀ ਕਿਉਂਕਿ ਇੱਕ ਇੱਕ ਘੰਟੇ ਬਾਅਦ ਕਾਲ ਕਰਦਾ ਪਿਆ ਵਾ ਉਹ। ਤਾਂ ਅਸੀਂ ਫੋਨ ਬੰਦ ਕਰਦੇ, ਦੂਜੇ ਨੰਬਰ ਤੇ ਕਾਲ ਆ ਜਾਂਦੀ ਉਹਦੀ, ਫਿਰ ਉਹਦੀ ਵੀਡੀਓ ਬਣਾ ਕੇ ਮੰਨ ਲਓ ਕੁੱਟਦੇ ਮਾਰਦੇ ਵੀਡੀਓ ਬਣਾ ਕੇ ਭੇਜ ਦਿੰਦਾ ਵਾ, ਤੇ ਜਾਂ ਉਹਦੀ ਆਡੀਓ ਰਿਕਾਰਡ ਕਰਕੇ ਭੇਜਦੇ ਵੀ ਉਹ ਵੀ ਵਿਚਾਰਾ ਆਂਦਾ ਵੀ ਮੈਨੂੰ ਪਾਪਾ ਛਡਾ ਲਓ, ਮੈਨੂੰ ਇਹਨਾਂ ਮਾਰ ਦੇਣਾ ਵਾ, ਵੀ ਸਾਨੂੰ ਪੈਸੇ ਪਾ ਦਿਓ ਵਾਪਸ, ਇਹਨਾਂ ਨੂੰ ਜਲਦੀ ਜਲਦੀ ਪੈਸੇ ਪਾ ਦਿਓ।
ਵੀਡੀਓ ਕਦੋਂ ਪਾਈ ਲਾਸਟ?
ਵੀਡੀਓ ਲਾਸਟ ਮੇਰੇ ਖਿਆਲ ਨਾਲ ਪਰਸੋਂ ਕੁ ਪਾਈ ਆ ਜੀ, ਉਹ 'ਚ ਵੀ ਉਹਨੂੰ ਕੁੱਟਦੇ ਮਾਰਦੇ ਦੀ ਲਾਈਵ ਵੀਡੀਓ ਦਿਖਾਈ ਆ, ਤੇ ਉਹੀ ਉਦੋਂ ਵੀ ਵਿਚਾਰਾ ਕੋਲ ਰੋਂਦਾ ਪਿਆ ਉੱਥੇ, ਬਹੁਤ ਤਸੀਹੇ ਦੇਣ ਦੇ ਉਹਨੂੰ।